ਹਾਂਜੀ, ਸਾਹਮਣੇ ਤੁਸੀਂ ਦੇਖ ਰਹੇ ਹੋ ਹਾਰਬਰ ਬ੍ਰਿਜ, newzealand ਦੇ Auckland ਸ਼ਹਿਰ 'ਚ ਹੈ। ਤੇ ਆਪਾਂ ਹੁਣ ਚੱਲੇ ਹਾਂ ਟਰੱਕ ਤੇ, ਇਸ ਦੇ ਉੱਪਰ ਦੀ ਲੰਘਾਂਗੇ। ਇਹਦੀ ਲੰਬਾਈ ਲਗਭਗ ਇੱਕ ਪੁਆਇੰਟ ਦੋ ਕਿਲੋਮੀਟਰ ਹੈ ਤੇ ਇਹ ਉੱਨੀ ਸੌ ਉਣਾਹਠ 'ਚ ਬਣਾਇਆ ਗਿਆ ਸੀ, ਚਾਰ ਲਾਈਨਾਂ ਸੀ ਉਸ ਟਾਈਮ। ਉਸ ਤੋਂ ਬਾਅਦ ਚਾਰ ਇਹਦੇ ਨਾਲ ਹੋਰ ਜੋੜ ਦਿੱਤੀਆਂ ਨੇ, ਹੁਣ ਚਾਰ ਆਉਣ ਵਾਸਤੇ, ਚਾਰ ਜਾਣ ਵਾਸਤੇ ਹੈ। ਤੇ ਇਹਦੀ ਉਚਾਈ ਹੈਗੀ ਆ ਦੋ ਸੌ ਦਸ ਫੁੱਟ, ਪਾਣੀ ਦੇ ਉੱਪਰ ਬਣਿਆ ਹੋਇਆ ਇਹ। ਦੋ ਸੌ ਫੁੱਟ, ਦੋ ਸੌ ਦਸ ਫੁੱਟ ਇਹਦੀ ਉਚਾਈ ਹੈ। ਤੇ ਇਹਦੀ ਡੇਲੀ ਦੀ ਐਵਰੇਜ ਜਿਹੜੇ ਉੱਪਰ ਵਹੀਕਲ ਇਹਦੇ ਲੰਘਦੇ ਆ, ਇੱਕ ਲੱਖ ਅੱਸੀ ਹਜ਼ਾਰ ਡੇਲੀ ਦੀ ਐਵਰੇਜ ਹੈ। ਜ਼ਿਆਦਾ ਉਚਾਈ ਹੋਣ ਕਰਕੇ ਟਰੱਕਾਂ ਵਾਸਤੇ ਜਦੋਂ ਹਨੇਰੀਆਂ ਤੇਜ਼ ਤੂਫਾਨ ਆਉਣ 'ਤੇ ਇਹਨੂੰ ਬੰਦ ਕਰ ਦਿੱਤਾ ਜਾਂਦਾ ਤਾਂ ਕਿ ਕੋਈ ਟਰੱਕ ਨਾਲ ਦੁਰਘਟਨਾ ਨਾ ਵਾਪਰ ਸਕੇ। ਤੇ ਬਹੁਤ ਖੂਬਸੂਰਤ ਹੈ ਇਹ ਦੋ ਸੌ ਦਸ ਫੁੱਟ ਉੱਚਾ ਪੁਲ।